ਜਿੱਥੇ ਇੱਕ ਪਾਸੇ ਪੰਜਾਬੀਆਂ ਦੇ ਵੱਲੋਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੇ ਵਾਸਤੇ ਨਾਅਰੇ ਲਗਾਏ ਗਏ ਸੀ, ਉੱਥੇ ਦੂਜੇ ਪਾਸੇ ਦੇਖਿਆ ਜਾ ਰਿਹਾ ਪ੍ਰਵਾਸੀਆਂ ਦੀ ਗੁੰਡਾਗਰਦੀ ਲਗਾਤਾਰ ਵਧਦੀ ਜਾ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਜੋ ਕਾਂਡ ਹੋਇਆ ਉਹ ਹਲੇ ਠੰਡਾ ਨਹੀਂ ਸੀ ਹੋਇਆ ਕਿ ਮੁੜ ਤੋਂ ਲੁਧਿਆਣਾ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਦੇ ਵਿੱਚ ਇੱਕ ਪੰਜਾਬੀ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਜਸਪਾਲ ਬਾਂਗਰ ਇਲਾਕੇ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਮੋਟਰਸਾਈਕਲ ਤੇ ਜਾ ਰਹੇ ਦੋ ਪੰਜਾਬੀਆਂ ਨੂੰ ਘੇਰਿਆ ਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ, ਜਿਸ ਦੇ ਵਿੱਚ ਇੱਕ ਤਾਂ ਜਾਨ ਬਚਾ ਕੇ ਭੱਜ ਗਿਆ ਤੇ ਦੂਸਰੇ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਚਾਰ ਪ੍ਰਵਾਸੀਆਂ ਨੂੰ ਫੜ ਕੇ ਉਸ ਦਾ ਖੂਬ ਕੁਟਾਪਾ ਉਤਾਰਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ, ਇਹ ਉਹੀ ਪ੍ਰਵਾਸੀ ਨੇ ਜਿਨ੍ਹਾਂ ਦੇ ਵੱਲੋਂ ਪੰਜਾਬੀਆਂ ਨੂੰ ਘੇਰ ਕੇ ਉਹਨਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਨੂੰ ਬੁਲਾਇਆ ਗਿਆ ਅਤੇ ਪੁਲਿਸ ਨੇ ਇਹਨਾਂ ਚਾਰਿਆਂ ਨੂੰ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦੇਖੋ, ਅੱਜ ਜਿਹੜਾ ਦੁਪਹਿਰ ਦੇ ਟਾਈਮ ਆ, ਇਹ ਦੱਸ ਰਹੇ ਨੇ ਇੱਥੇ ਜਿਹੜੇ ਲੋਕਲ ਲੋਕ ਵੀ ਆ ਵੀ ਇੱਥੇ ਆਪਸੀ ਕੋਈ ਬਹਿਸ ਹੋਈ ਇਹਨਾਂ ਦੀ ਪਹਿਲਾਂ, ਔਰ ਉਹ ਬਹਿਸ ਤੋਂ ਬਾਅਦ ਉਹ ਕਹਿੰਦੇ ਵੀ ਛਾਲ ਮਾਰਤੀ ਆ ਜਾਂ ਇਹਨਾਂ ਨੇ ਚੁੱਕ ਕੇ ਸੁੱਟ ਦਿੱਤਾ।
ਜੀ ਜੀ।
ਉਸ ਚੀਜ਼ ਨੂੰ ਸਾਰੀ ਕੈਮਰੇ ਲੱਗੇ ਆ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਜੀ।
ਪਰ ਅਸੀਂ ਇਹਦੇ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਬੰਦੇ ਨੇ ਕੀਤਾ ਉਹ ਅਸੀਂ ਬੰਦੇ ਸਾਰੇ ਫੜ ਲਏ ਆ।
ਜੀ ਜੀ।
ਔਰ ਉਸ ਤੋਂ ਬਾਅਦ ਸਾਡੀਆਂ ਹੁਣ ਟੀਮਾਂ ਲੱਗੀਆਂ, ਤੁਸੀਂ ਸਾਡੇ ਨਾਲ ਹੀ ਦੇਖਿਆ ਉਦੋਂ ਦੇ, ਅਸੀਂ ਪਿੰਡ ਵਾਲਿਆਂ ਦੀਆਂ ਵੀ ਟੀਮਾਂ ਬਣਾ ਲਈਆਂ ਨਾਲ, ਔਰ ਇਹਨੂੰ ਅਸੀਂ ਪੂਰਾ ਸਰਚ ਕਰਾਂਗੇ ਤਾਂ ਜੋ ਕਿ ਸਭ ਤੋਂ ਪਹਿਲਾਂ ਆਪਣਾ ਬੰਦਾ ਲੱਭਿਆ ਜਾਵੇ।
ਜੀ ਜੀ। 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 ਕਿੰਨੇ ਸਰ ਬੰਦੇ ਅਰੈਸਟ ਹੁਣ ਤੱਕ ਜਿਹੜੇ ਕਰੇ ਆ?
ਇਹਦੇ ਵਿੱਚ ਅਸੀਂ ਹੁਣ ਹੁਣ ਤੱਕ ਮੇਰੇ ਕੋਲ ਚਾਰ ਬੰਦੇ ਜਿਹੜੇ ਇਹਨਾਂ ਕੋਲ ਅਸੀਂ ਉੱਥੇ ਫੜੇ ਆ, ਤੇ ਉਹ ਉਸ ਤੋਂ ਬਾਅਦ ਹੋਰ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਦੇ ਹੋਣਗੇ, ਉਹ ਵੀ ਸਾਰੇ ਬੰਦੇ ਅਸੀਂ ਆਇਡੈਂਟੀਫਾਈ ਕਰਾਂਗੇ।
ਜੀ ਜੀ। Thank you sir.
ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਹੁਣ ਪ੍ਰਵਾਸੀਆਂ ਦੀ ਗੁੰਡਾਗਰਦੀ ਹੋਰ ਵੀ ਵਧਦੀ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਸ਼ੱਕ ਸੀ ਕਿ ਇਹਨਾਂ ਨੂੰ ਲੁੱਟਣ ਵਾਸਤੇ ਇਹ ਆਏ ਨੇ, ਜਿਸ ਦੌਰਾਨ ਇਹਨਾਂ ਨੇ ਉਹਨਾਂ ਨੂੰ ਘੇਰਿਆ। ਹਾਲਾਂਕਿ ਬਾਕੀ ਹੁਣ ਪੀੜਤ ਪਰਿਵਾਰ ਦਾ ਬਿਆਨ ਸਾਹਮਣੇ ਆਉਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।